ਹਾਂਜੀ ਭਾਈ ਸਾਹਿਬ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਜਸਵੀਰ ਸਿੰਘ ਜੀ ਖਾਲਸਾ, ਪਿੱਪਲ ਮਾਜਰਾ ਚਮਕੌਰ ਸਾਹਿਬ ਤੋਂ, ਜੋ ਕਿ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂ ਇਲੈਕਸ਼ਨ ਲੜ ਰਿਹਾ। ਸੋ ਆਪ ਜੀਆਂ ਦਾ ਸੇਵਾਦਾਰ ਬਣ ਕੇ ਇਸ ਹਲਕਾ ਅਨੰਦਪੁਰ ਸਾਹਿਬ ਦੀ ਮੈਂ ਸੇਵਾ ਕਰਨਾ ਚਾਹੁੰਦਾ ਹਾਂ ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਦਾਸ ਦਾ ਸਹਿਯੋਗ ਕਰਿਓ। ਆਉਣ ਵਾਲਾ ਅਗਲਾ ਸਮਾਂ ਜਿਹੜਾ ਸਾਡਾ ਵਧੀਆ ਬਣ ਸਕੇ, ਜਿਵੇਂ ਭਰੂਣ ਹੱਤਿਆ ਹੁੰਦੀ ਆ, ਇਹਨੂੰ ਵੀ ਆਪਾਂ ਠੱਲ੍ਹ ਪਾ ਸਕੀਏ ਔਰ ਜਿਵੇਂ ਅਨੰਦਪੁਰ ਸਾਹਿਬ ਦੇ ਵਿੱਚ ਅੰਤਰਰਾਸ਼ਟਰੀ ਏਅਰਪੋਰਟ ਬਣਨਾ ਚਾਹੀਦਾ। ਜਿਹੜੀਆਂ ਸੰਗਤਾਂ ਖਾਲਸੇ ਦੀ ਜਨਮ ਭੂਮੀ 'ਤੇ ਆਉਂਦੀਆਂ ਨੇ, ਬਹੁਤ ਰੁਲਦੀਆਂ ਆਉਂਦੀਆਂ ਨੇ, ਪਰ ਮੈਂ ਬੇਨਤੀ ਕਰ ਜਾਵਾਂ, ਜੇ ਤੁਸੀਂ ਮੈਨੂੰ ਇਹ ਮੌਕਾ ਦਿਓਗੇ ਸੇਵਾ ਕਰਨ ਦਾ, ਤੇ ਅੱਗੇ ਜਾ ਕੇ ਮੈਂ ਇਹ ਆਵਾਜ਼ ਬੁਲੰਦ ਕਰ ਸਕਾਂਗਾ ਕਿ ਅਨੰਦਪੁਰ ਸਾਹਿਬ ਦੇ ਵਿੱਚ ਏਅਰਪੋਰਟ ਬਣਨਾ ਚਾਹੀਦਾ ਖਾਲਸੇ ਦੀ ਜਨਮ ਭੂਮੀ 'ਤੇ। ਔਰ ਚੌਥਾ ਮੇਰਾ ਮਿਸ਼ਨ ਇਹ ਆ ਕਿ ਜਿਹੜੀ ਇਹ ਨਸ਼ੇ ਦਾ ਬਹੁਤ ਜ਼ਿਆਦਾ ਚਿੱਕੜ ਚੱਲ ਰਿਹਾ, ਨੌਜਵਾਨ ਬੱਚੇ ਮਰ ਰਹੇ ਨੇ ਨਸ਼ਿਆਂ ਦੇ ਵਿੱਚ। ਕਈਆਂ ਨੇ ਗੁਟਕਿਆਂ ਦੀਆਂ ਕਸਮਾਂ ਖਾ ਕੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਔਰ ਨਸ਼ੇ ਨੂੰ ਘਟਾਉਣ ਦੀ ਬਜਾਏ ਨਸ਼ਾ ਵਧਾਇਆ ਗਿਆ। ਹਰ ਇੱਕ ਪਿੰਡ ਦੇ ਵਿੱਚ ਨਸ਼ਾ ਪਹੁੰਚਿਆ ਗਿਆ। ਪਰ ਮੈਂ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਔਰ ਹਰ ਇੱਕ ਧਰਮ ਨੂੰ ਨਾਲ ਲੈ ਕੇ ਆਪ ਜੀਆਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਤੁਸੀਂ ਮੈਨੂੰ ਮੌਕਾ ਦਿਓ ਸੇਵਾ ਕਰਨ ਦਾ। ਨਸ਼ੇ ਨੂੰ ਆਪਾਂ ਠੱਲ੍ਹ ਪਾ ਸਕੀਏ, ਭਰੂਣ ਹੱਤਿਆ ਨੂੰ ਆਪਾਂ ਠੱਲ੍ਹ ਪਾ ਸਕੀਏ ਔਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਏਅਰਪੋਰਟ ਆਪਾਂ ਅੰਤਰਰਾਸ਼ਟਰੀ ਏਅਰਪੋਰਟ ਬਣਾ ਸਕੀਏ। ਤੁਹਾਡਾ ਸਾਰਿਆਂ ਦਾ ਹੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।